ਉੱਤਰਾਖੰਡ ਦੇ ਵਿੱਚ ਵਿਧਾਨ ਸਭਾ ਨੇ ਇੱਕ ਜਿਹੜਾ ਹੈ ਮਤਾ ਜੇ ਆਪਾਂ ਕਹੀਏ ਕਿ ਪਾਸ ਕੀਤਾ ਹੈਗਾ ਕਿ ਬਾਹਰਲੇ ਸੂਬਿਆਂ ਦੇ ਜਿਹੜੇ ਇੱਥੇ ਆ ਕੇ ਕੋਈ ਜ਼ਮੀਨ ਵਗੈਰਾ ਜਿਹੜੀ ਹੈ ਨਹੀਂ ਖਰੀਦ ਸਕਦੇ ਹੈਗੇ। ਸਰਦਾਰ ਸੁਖਪਾਲ ਸਿੰਘ ਖਹਿਰਾ ਹੁਣਾਂ ਨੇ ਬਿਆਨ ਹੀ ਦਿੱਤਾ ਸੀ ਤੇ ਪੂਰੀ ਦੀ ਪੂਰੀ ਕਾਂਗਰਸ ਪਾਰਟੀ ਨੇ ਹੀ ਉਸ ਤੋਂ ਕਿਨਾਰਾ ਕਰ ਲਿਆ ਹੋਇਆ ਸੀ। ਪੰਜਾਬ ਦੀ ਵਿਧਾਨ ਸਭਾ 'ਚ ਵੀ ਬਿੱਲ ਪਿਆ ਹੋਇਆ ਹੈ, ਪਰ ਅੱਗੇ ਮੂਵ ਨਹੀਂ ਹੋ ਰਿਹਾ ਦੋ ਹਜ਼ਾਰ ਬਾਈ।
ਜੀ ਉੱਤਰਾਖੰਡ ਦੀ ਜਿਹੜੀ ਕੈਬਨਿਟ ਹੈਗੀ ਆ, ਉਹਨੇ ਮਤਾ ਪਾਸ ਕਰ ਦਿੱਤਾ ਵੀ ਤੇਰਾਂ ਜ਼ਿਲ੍ਹਿਆਂ ਚੋਂ ਗਿਆਰਾਂ ਜ਼ਿਲ੍ਹਿਆਂ ਵਿੱਚ ਕੋਈ ਵੀ ਜਿਹੜਾ ਉੱਤਰਾਖੰਡ ਦਾ ਨਿਵਾਸੀ ਨਹੀਂ ਹੈ, ਉਹ ਜ਼ਮੀਨ ਨਹੀਂ ਖਰੀਦ ਸਕਦਾ।
ਹੂੰ ਹੂੰ ਹੂੰ
ਸੋ ਅਸੀਂ ਸਮਝਦੇ ਹਾਂ ਇਹ ਬਹੁਤ ਵੱਡਾ ਮੂਵ ਹੈਗਾ ਆਪਣੀ ਕੌਮ ਨੂੰ, ਆਪਣੀ ਆਪਣੀ ਸੰਸਕ੍ਰਿਤੀ ਨੂੰ ਤੇ ਆਪਣੇ ਭਾਈਚਾਰੇ ਨੂੰ ਬਚਾਉਣ ਲਈ।
ਹੂੰ
ਪੰਜਾਬ ਵਿੱਚ ਲਗਾਤਾਰ ਡੈਮੋਗ੍ਰਾਫਿਕ ਚੇਂਜ ਹੋ ਰਹੀ ਹੈਗੀ। ਪੰਜਾਬ ਸਭ ਤੋਂ ਵੱਧ ਜਿਹੜਾ ਹੈਗਾ ਖਤਰਨਾਕ ਹਾਲਾਤ ਵਿੱਚ ਰਹਿ ਰਿਹਾ ਹੈ। ਸੋ ਸਾਨੂੰ ਵਰਕਰਸ ਦੀ ਲੋੜ ਹੈਗੀ ਆ, ਪਰ ਇਹ ਹੋਵੇ ਵੀ ਜਿਹੜੇ ਬਾਹਰੋਂ ਆ ਰਹੇ ਵਰਕਰ ਆ, ਉਹ ਸਾਡੀ ਮੂਲ ਪੋਪੂਲੇਸ਼ਨ ਦੇ ਉੱਤੇ ਭਾਰੂ ਪੈ ਜਾਣ, ਹਨਾ, ਸਾਡੀ ਸਾਡੀ ਆਇਡੈਂਟੀਟੀ ਨੂੰ ਥ੍ਰੈਟ ਬਣ ਜਾਣ।
ਹੂੰ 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 ਹੂੰ
ਅਸੀਂ ਜਿਹੜੇ ਲੋਕ ਵਿਦੇਸ਼ਾਂ ਵਿੱਚ ਆਏ ਆ, ਅਸੀਂ ਇਹਨਾਂ ਦੀ ਮੂਲ ਆਇਡੈਂਟੀਟੀ ਲਈ ਥ੍ਰੈਟ ਨਹੀਂ ਬਣ ਰਹੇ, ਅਸੀਂ ਇਹਨਾਂ ਤੇ ਓਵਰਪਾਵਰ ਨਹੀਂ ਹੋ ਰਹੇ।
ਜੀ ਜੀ ਹੂੰ ਹੂੰ ਜੀ ਜੀ
ਉਹ ਸਾਨੂੰ ਇੱਕ ਰੈਗੂਲਰ ਵੀਜ਼ਾ ਦੇ ਥਰੂ ਜਾਂ ਟਰਾਂਸਪੇਰੈਂਟ ਸਿਸਟਮ ਦੇ ਥਰੂ ਇੱਥੇ ਲੈ ਕੇ ਆ ਰਹੇ ਹੈਗੇ।
ਹੂੰ ਹੂੰ
ਉੱਥੋਂ ਤਾਂ ਜਿਹੜਾ ਉੱਠਦਾ ਵੀ ਟਿਕਟ ਲੈ ਕੇ ਚਲੋ ਪੰਜਾਬ।
ਪੰਜਾਬ ਕਾਂਗਰਸ ਦੇ ਵਿੱਚ ਵੀ ਕੁਝ ਸਾਰਾ ਕੁਝ ਜਿਹੜਾ ਹੈ ਸਹੀ ਨਹੀਂ ਚੱਲ ਰਿਹਾ ਹੈਗਾ, ਕਾਫੀ ਕੁਝ ਘੜਮਾਸ ਆਪਾਂ ਕਹਿ ਸਕਦੇ ਹਾਂ ਕਿ ਹੈਗਾ ਹੈ। ਸਰਦਾਰ ਅਵਤਾਰ ਸਿੰਘ ਜੀ, ਸਟੇਟ ਦੀ ਲੀਡਰਸ਼ਿਪ ਦੀ ਜਿਹੜੀ ਕਮਾਂਡ ਹੈ ਉਹ ਵੀ ਬਦਲੀ ਗਈ ਹੈਗੀ ਆ, ਕਿਵੇਂ ਦੇਖਦੇ ਹੋ ਤੁਸੀਂ? ਹੁਣ ਪ੍ਰਧਾਨ ਜਿਹੜੇ ਨੇ ਉਹ ਵੀ ਬਦਲੇ ਜਾਣਗੇ ਫਿਰ ਇਸ ਤੋਂ ਬਾਅਦ, ਜੇ ਆਪਾਂ ਕਹੀਏ ਕਿ ਇੰਚਾਰਜ ਜੇ ਬਦਲੇ ਗਏ ਨੇ, ਔਰ ਹਰੇਕ ਹੀ ਪਲੇਅਰ ਆਪਣੀ ਜਿਹੜਾ ਜ਼ੋਰ ਲਾ ਰਿਹਾ ਹੈਗਾ, ਚਾਹੇ ਚਰਨਜੀਤ ਸਿੰਘ ਚੰਨੀ ਹੋਣ ਜਾਂ ਪ੍ਰਗਟ ਸਿੰਘ ਹੋਣਾ ਦਾ ਵੀ ਨਾਮ ਵਿੱਚ ਵਿੱਚ ਚੱਲ ਰਿਹਾ ਹੈਗਾ, ਕਿਵੇਂ ਦੇਖਦੇ ਹੋ, ਕੀ ਕੁਝ ਘੜਮੱਸ ਦੀ ਸਥਿਤੀ ਹੈ?
ਹਾਂ ਹਾਂ ਕਾਫੀ, ਕਿਉਂਕਿ ਪਿਛਲੇ ਦਿਨੀ ਰਾਣਾ ਗੁਰਜੀਤ ਸਿੰਘ ਦੀ ਨਾ ਕੁਝ ਟੈਲੀਵਿਜ਼ਨ ਚੈਨਲਾਂ ਤੇ ਜਿਹੜੀ ਹੈਗੀ ਹੈ ਇੱਕ ਇੰਟਰਵਿਊ ਆਈ ਹੈ, ਉਹਦੇ ਵਿੱਚ ਉਹਨਾਂ ਨੇ ਦੋਸ਼ ਲਾਇਆ ਵੀ ਰਾਜਾ ਵੜਿੰਗ ਔਰ ਮਿਸਟਰ ਪ੍ਰਤਾਪ ਸਿੰਘ ਬਾਜਵਾ, ਇਹਨਾਂ ਨੇ ਰੋਕਿਆ ਮੇਰੀ ਜਿਹੜੀ ਮੈਨੂੰ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਸੀਟ ਲੈਣ ਤੋਂ ਨਾ।
ਹੂੰ ਹੂੰ ਜੀ
ਵੈਸੇ ਤਾਂ ਹੁਣ ਰਾਣਾ ਗੁਰਜੀਤ ਉਹਨਾਂ ਨੂੰ ਚਾਹੀਦਾ ਵੀ ਜਦੋਂ ਉਹ ਐਮ ਐਲ ਏ ਬਣ ਗਏ ਹੋਏ ਨੇ, ਫਿਰ ਇੰਨਾ ਹੁਣ ਵੀ ਉਹ ਉਹ ਕੀ ਕਰਨਗੇ ਗਾਂਹ ਜਾ ਕੇ, ਵੀ ਇਹ ਇੱਕ ਉਹਨਾਂ ਦੀ ਗਰੀਡੀਨੈਸ ਹੈ ਜਦੋਂ ਉਹਨਾਂ ਨੂੰ ਰਿਸਪੈਕਟੇਬਲ, ਹਾਲਾਂਕਿ ਉਹਨਾਂ ਨੇ ਕਾਂਗਰਸ ਪਾਰਟੀ ਦੇ ਸੰਵਿਧਾਨ ਦੇ ਉਲਟ ਜਾ ਕੇ ਕਾਂਗਰਸ ਪਾਰਟੀ ਦੇ ਅਫੀਸ਼ੀਅਲ ਉਮੀਦਵਾਰ ਦੇ ਸਾਹਮਣੇ ਆਪਣਾ ਬੇਟਾ ਖੜਾ ਕਰਕੇ ਉਹਨੂੰ ਜਿਤਾਇਆ, ਹਨਾ।
ਹੂੰ ਹੂੰ ਕੀ ਕਰਨਗੇ ਜੀ ਜੀ ਆਪਣਾ ਜਿਹੜਾ ਹੈ ਜੀ ਹੂੰ ਹੂੰ ਹੂੰ
ਸੋ ਇਹ ਕਾਰਵਾਈ ਹੋਣੀ ਬਣਦੀ ਆ, ਡਿਸਪਲਿਨਰੀ ਕਾਰਵਾਈ ਬਣਦੀ ਹੈਗੀ ਆ ਵੀ ਤੁਸੀਂ ਇਸ ਤਰ੍ਹਾਂ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਦੀ ਚੱਲਦੀ ਆ, ਉਹ ਕਾਰਵਾਈ ਨਹੀਂ ਹੋਈ।
ਜੀ ਜੀ ਹੂੰ
ਹੁਣ ਉਹ ਦੋਸ਼ ਲਾ ਰਹੇ ਹੈਗੇ ਆ ਵੀ ਇਹਨਾਂ ਦੋਹਾਂ ਨੇ ਮੈਨੂੰ ਲੋਕ ਸਭਾ ਤੋਂ ਜਿਹੜਾ ਹੈਗਾ ਰੋਕਿਆ ਹੈਗਾ, ਤੇ ਵੀ ਮੈਂ ਜਿਹੜਾ ਹੈਗਾ ਉਹ ਅਸਲ 'ਚ ਉਹ ਆਪ ਹੁਣ ਪ੍ਰਧਾਨ ਬਣਨਾ ਚਾਹ ਰਹੇ ਆ।
ਹੂੰ
ਆਪਾਂ ਕਾਂਗਰਸ 'ਚ ਪ੍ਰਧਾਨਗੀ ਦਾ ਰੌਲਾ ਜਿਹੜਾ ਪੈ ਗਿਆ ਹੋਇਆ, ਚਰਨਜੀਤ ਸਿੰਘ ਚੰਨੀ, ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਪ੍ਰਗਟ ਸਿੰਘ ਤੇ ਰਾਣਾ ਗੁਰਜੀਤ ਆ ਜਿਹੜਾ।
ਹਾਂ ਹੂੰ ਹੂੰ
ਅੱਜ ਸੁਖਜਿੰਦਰ ਸਿੰਘ ਸੁਖਜਿੰਦਰ ਸਿੰਘ ਰੰਧਾਵਾ ਦਾ ਵੀ ਬਿਆਨ ਆਇਆ ਹੈਗਾ ਵੀ ਪਾਰਟੀ ਵਿਰੋਧੀ ਕਾਰਵਾਈਆਂ ਜਿਹੜੇ ਲੋਕ ਕਰਦੇ ਆ, ਉਹਨਾਂ ਨੂੰ ਇੱਕਦਮ ਹੀ ਡੱਕਿਆ ਜਾਣਾ ਚਾਹੀਦਾ, ਵਰਨਾ ਇਹ ਕਾਫੀ ਅੱਗੇ ਵੱਧ ਜਾਏਗਾ। ਸੋ ਹਾਂ, ਕਾਂਗਰਸ ਜਿਹੜੀ ਦੋ ਹਜ਼ਾਰ ਸਤਾਈ ਵਿੱਚ ਆਪਣੇ ਆਪ ਨੂੰ ਕੰਟੈਂਡਰ ਸਮਝ ਰਹੀ ਹੈ ਸਰਕਾਰ ਬਣਾਉਣ ਦਾ, ਉਹਦੇ ਵਿੱਚ ਇੰਟਰਨਲ ਲੜਾਈ ਆ ਕਾਫੀ ਵੱਧ ਗਈ ਹੋਈ ਆ।
ਹੂੰ
ਜੇ ਕੋਈ ਸਿਆਣਾ ਵਿਅਕਤੀ ਉਹਨਾਂ ਨੇ ਪ੍ਰਧਾਨ ਨਾ ਲਾਇਆ, ਸੋ ਮੈਨੂੰ ਲੱਗਦਾ ਵੀ ਰਾਜਾ ਵੜਿੰਗ ਇੰਨਾ ਕੈਪੇਬਲ ਨਹੀਂ ਹੈਗੇ।
ਹੂੰ ਬਿਲਕੁਲ ਬਿਲਕੁਲ।
ਇਹਦੇ ਨਾਲੋਂ ਪ੍ਰਗਟ ਸਿੰਘ ਸਾਰਿਆਂ ਨਾਲ ਇੱਕ ਟੀਮ ਵਰਕ ਚ ਕਰ
ਈਵਨ ਕਿ ਪ੍ਰਗਟ ਸਿੰਘ ਹੋਣਾ ਦਾ ਇਹ ਵੀ ਬਿਆਨ ਆਇਆ ਸੀ ਕਿ ਜਿਹੜਾ ਹੈਗਾ ਕਿ ਜਿਹੜਾ ਪ੍ਰਧਾਨ ਹੈ ਉਹ ਮੁੱਖ ਮੰਤਰੀ ਦਾ ਮੇਰਾ ਖਿਆਲ ਕੈਂਡੀਡੇਟ ਨਹੀਂ ਹੋਣਾ ਚਾਹੀਦਾ, ਤੇ ਜੇ ਇਹਨੂੰ ਉਹ ਲਾਅ ਬਣਾ ਦੇਣੇ ਮੇਰੇ ਖਿਆਲ ਸਾਰੇ ਹੀ ਆਸੇ-ਪਾਸੇ ਹੋ ਜਾਣੇ ਆ।
ਨਾ ਨਹੀਂ ਹੋਣਾ ਚਾਹੀਦਾ। ਬਿਲਕੁਲ ਬਿਲਕੁਲ ਹੋ ਜਾਣਗੇ, ਹੋ ਜਾਣਗੇ, ਬਿਲਕੁਲ ਬਿਲਕੁਲ। ਸੋ ਇਹ ਇਹ ਹੈਗਾ ਵੀ ਜਿਹੜਾ ਪ੍ਰਧਾਨ ਹੋਵੇ, ਜਿਸ ਤਰ੍ਹਾਂ ਅਕਾਲੀ ਦਲ ਦਾ ਸੀ, ਜਥੇਦਾਰ ਟੌਹੜਾ ਨੇ ਵੀ ਇਹ ਕਿਹਾ ਸੀਗਾ ਵੀ ਮੁੱਖ ਮੰਤਰੀ ਵੱਖਰਾ ਹੋਵੇ, ਅਕਾਲੀ ਦਲ ਦਾ ਪ੍ਰਧਾਨ ਆ ਜਿਹੜਾ ਵੱਖਰਾ ਹੋਵੇ।
ਹੂੰ ਜੀ, ਪ੍ਰਧਾਨ ਵੱਖਰਾ, ਪ੍ਰਧਾਨ ਵੱਖਰਾ ਹੋਵੇ,
ਸੋ ਇਸੇ ਤਰ੍ਹਾਂ ਹਰੇਕ ਪਾਰਟੀ ਚਾਹੀਦਾ। ਈਵਨ ਤੁਸੀਂ ਦੇਖੋ ਵੀ ਬੀਜੇਪੀ ਵਿੱਚ ਇਸ ਤਰ੍ਹਾਂ ਹੈਗਾ ਵੀ ਪ੍ਰਧਾਨ ਹੋਰ ਆ, ਜਿਹੜਾ ਮੁੱਖ ਮੰਤਰੀ, ਜਿਹੜਾ ਪ੍ਰਾਈਮ ਮਿਨਿਸਟਰ ਹੁੰਦਾ ਫਿਰ ਉਹ ਪ੍ਰਧਾਨ, ਬੇਸ਼ੱਕ ਉਹ ਐਮਪੀ ਵਗੈਰਾ ਬਣੇ ਹੋਏ ਨੇ ਜੇਪੀ ਨੱਡਾ,
ਇਸ ਤਰ੍ਹਾਂ ਦਾ ਹੈਗਾ ਜੀ। ਹੂੰ ਪ੍ਰਾਈਮ ਜੀ, ਬਿਲਕੁਲ, ਕਿਉਂਕਿ ਜਿਹੜੀਆਂ ਮੁੱਖ ਮੰਤਰੀ ਦੀਆਂ ਬਹੁਤ ਸਾਰੀਆਂ ਕੰਪਲਸ਼ਨਸ ਹੁੰਦੀਆਂ ਨੇ, ਪਰ ਜੇ ਆਪਾਂ ਕਹੀਏ ਕਿ ਜੇ ਸੈਂਟਰ ਦੇ ਖਿਲਾਫ ਮੋਰਚਾ ਲਾਉਣਾ ਹੋਵੇ ਤੇ ਉਹ ਪ੍ਰਧਾਨ ਜਾ ਕੇ ਲਾ ਸਕਦਾ ਹੈ, ਮੁੱਖ ਮੰਤਰੀ ਬਹੁਤ ਸਾਰੇ ਜਿਹੜੇ ਕੰਮ ਆ ਉਹ ਨਹੀਂ ਕਰ ਸਕਦਾ ਹੈਗਾ।
ਹੁੰਦੇ ਆ ਹੁੰਦੇ ਨੇ, ਲਾ ਸਕਦਾ, ਮੁੱਖ ਨਹੀਂ ਲਾ ਸਕਦਾ। ਹਾਂਜੀ ਹਾਂਜੀ, ਇਸ ਤਰ੍ਹਾਂ।
ਉੱਤਰਾਖੰਡ ਦੇ ਵਿੱਚ ਵਿਧਾਨ ਸਭਾ ਨੇ ਇੱਕ ਜਿਹੜਾ ਹੈ ਮਤਾ ਜੇ ਆਪਾਂ ਕਹੀਏ ਕਿ ਪਾਸ ਕੀਤਾ ਹੈਗਾ ਕਿ ਬਾਹਰਲੇ ਸੂਬਿਆਂ ਦੇ ਜਿਹੜੇ ਇੱਥੇ ਆ ਕੇ ਕੋਈ ਜ਼ਮੀਨ ਵਗੈਰਾ ਜਿਹੜੀ ਹੈ ਨਹੀਂ ਖਰੀਦ ਸਕਦੇ ਹੈਗੇ। ਸਰਦਾਰ ਅਵਤਾਰ ਸਿੰਘ ਜੀ, ਕੀ ਹੁਣ ਫਿਰ ਉੱਤਰਾਖੰਡ ਵਾਲੇ ਆਪਾਂ ਇਹ ਕਹਿ ਸਕਦੇ ਹਾਂ ਵੀ ਉਹ ਵੀ ਕਿਤੇ ਨਾ ਕਿਤੇ ਉਹ ਵਿਰੋਧੀ ਹੋ ਗਏ, ਜਾਂ ਜਿਸ ਤਰੀਕੇ ਨਾਲ ਜਦੋਂ ਪੰਜਾਬ ਦੇ ਵਿੱਚ ਆਉਂਦਾ ਹੈਗਾ ਤੇ ਬਹੁਤ ਸਾਰੇ ਇਲਜ਼ਾਮ ਹੋ ਜਾਂਦੇ ਆ, ਈਵਨ ਕਿ ਸਰਦਾਰ ਸੁਖਪਾਲ ਸਿੰਘ ਖਹਿਰਾ ਹੁਣਾਂ ਨੇ ਬਿਆਨ ਹੀ ਦਿੱਤਾ ਸੀ ਤੇ ਪੂਰੀ ਦੀ ਪੂਰੀ ਕਾਂਗਰਸ ਪਾਰਟੀ ਨੇ ਹੀ ਉਸ ਤੋਂ ਕਿਨਾਰਾ ਕਰ ਲਿਆ ਹੋਇਆ ਸੀ। ਪੰਜਾਬ ਦੀ ਵਿਧਾਨ ਸਭਾ 'ਚ ਵੀ ਬਿੱਲ ਪਿਆ ਹੋਇਆ ਹੈ ਪਰ ਅੱਗੇ ਮੂਵ ਨਹੀਂ ਹੋ ਰਿਹਾ ਦੋ ਹਜ਼ਾਰ ਬਾਈ ਤੋਂ।
ਹਾਂਜੀ ਹਾਂਜੀ, ਉੱਤਰਾਖੰਡ ਦੀ ਜਿਹੜੀ ਕੈਬਨਿਟ ਹੈਗੀ ਆ, ਉਹਨੇ ਮਤਾ ਪਾਸ ਕਰ ਦਿੱਤਾ ਵੀ ਤੇਰਾਂ ਜ਼ਿਲ੍ਹਿਆਂ ਚੋਂ ਗਿਆਰਾਂ ਜ਼ਿਲ੍ਹਿਆਂ ਵਿੱਚ ਕੋਈ ਵੀ ਜਿਹੜਾ ਉੱਤਰਾਖੰਡ ਦਾ ਨਿਵਾਸੀ ਨਹੀਂ ਹੈ ਉਹ ਜ਼ਮੀਨ ਨਹੀਂ ਖਰੀਦ ਸਕਦਾ।
ਹੂੰ ਹੂੰ ਹੂੰ
ਸੋ ਅਸੀਂ ਸਮਝਦੇ ਹਾਂ ਇਹ ਬਹੁਤ ਵੱਡਾ ਮੂਵ ਹੈਗਾ ਆਪਣੀ ਕੌਮ ਨੂੰ, ਆਪਣੀ ਆਪਣੀ ਸੰਸਕ੍ਰਿਤੀ ਨੂੰ ਤੇ ਆਪਣੇ ਭਾਈਚਾਰੇ ਨੂੰ ਬਚਾਉਣ ਲਈ।
ਹੂੰ
ਪੰਜਾਬ ਵਿੱਚ ਲਗਾਤਾਰ ਡੈਮੋਗ੍ਰਾਫਿਕ ਚੇਂਜ ਹੋ ਰਹੀ ਹੈਗੀ। ਪੰਜਾਬ ਸਭ ਤੋਂ ਵੱਧ ਜਿਹੜਾ ਹੈਗਾ ਖਤਰਨਾਕ ਹਾਲਾਤ ਵਿੱਚ ਰਹਿ ਰਿਹਾ ਹੈ। ਇਹ ਹੋਣਾ ਹੈ ਵੀ ਆਮ ਤੌਰ ਤੇ ਕਿਹਾ ਜਾਂਦਾ ਵੀ ਤੁਸੀਂ ਵੀ ਵਿਦੇਸ਼ਾਂ ਵਿੱਚ ਆਏ ਹੋ, ਅਸੀਂ ਇੱਕ ਵੀਜ਼ਾ ਲੈ ਕੇ ਜਾਂ ਕਿਸੇ ਪ੍ਰੋਸੈਸ ਦੇ ਥਰੂ ਆਏ ਹਾਂ, ਔਰ ਉਹ ਜਿਹੜੇ ਵੀਜ਼ਾ ਰੈਸਟ੍ਰਿਕਸ਼ਨਸ ਨੇ ਉਹ ਸਰਕਾਰਾਂ ਡੀਲ ਕਰਦੀਆਂ।
ਹੂੰ ਹੂੰ
ਸਰਕਾਰਾਂ ਇਹ ਕਦੇ ਵੀ ਨਹੀਂ ਹੋਣ ਦੇਣਗੀਆਂ ਵੀ ਜਿਹੜੇ ਬਾਹਰੋਂ ਆਏ ਹੋਏ ਵਿਦੇਸ਼ੀ ਨੇ ਉਹ ਉਹਨਾਂ ਦੀ ਮੂਲ ਪੋਪੂਲੇਸ਼ਨ ਤੋਂ ਵੱਧ ਗਿਣਤੀ ਵਿੱਚ ਆ ਜਾਣ।
ਹੂੰ ਜੀ।
ਉਹਨਾਂ ਨੇ ਇੱਕ ਪੋਪੂਲੇਸ਼ਨ ਦਾ ਬੈਲੈਂਸ ਰੱਖਿਆ ਹੋਇਆ। ਅਸੀਂ ਵੀ ਅਸੀਂ ਚਾਹੁੰਦੇ ਹਾਂ ਪੰਜਾਬ 'ਚ ਬੰਦੇ ਆਉਣ ਕੰਮ ਕਰਨ ਲਈ।
ਦੋ ਹਜ਼ਾਰ ਬਾਈ ਦਾ ਇੱਕ ਡੇਟਾ ਹੈਗਾ ਕਿ ਇਕੱਲੇ ਕੈਨੇਡਾ ਕੈਨੇਡਾ ਨੂੰ ਤਕਰੀਬਨ ਕਹਿੰਦੇ ਕਿ ਵੀਹ ਤੋਂ ਬਾਈ ਲੱਖ ਜਿਹੜੀਆਂ ਐਪਲੀਕੇਸ਼ਨਸ ਨੇ ਉਹ ਲੱਗੀਆਂ ਸੀ ਦੋ ਹਜ਼ਾਰ ਬਾਈ ਦੇ ਵਿੱਚ, ਔਰ ਉਹਦੇ ਚੋਂ ਜਿਹੜੀਆਂ ਕਲੀਅਰ ਹੁੰਦੀਆਂ ਸੀ ਉਹ ਦੋ ਢਾਈ ਹੁੰਦੀਆਂ ਸੀ, ਤੇ ਬਾਕੀ ਦਾ ਜੇ ਆਪਾਂ ਕਹੀਏ ਕਿ ਜਿਹੜਾ ਵੀਹ ਲੱਖ ਬੰਦਾ ਹੈਗਾ ਉਹਨੂੰ ਉਹਨਾਂ ਨੇ ਇਜਾਜ਼ਤ ਨਹੀਂ ਦਿੱਤੀ।
ਹਾਂਜੀ ਹਾਂਜੀ, ਨਹੀਂ ਦਿੱਤਾ, ਨਹੀਂ, ਬਿਲਕੁਲ।
ਜਾਂ ਤਾਂ ਇਹ ਸਿਸਟਮ ਕਰਦੇ ਹੋ ਵੀ ਪੰਜਾਬ ਦਾ ਵੀਜ਼ਾ ਲੈ ਕੇ ਆਉਣ, ਜਿੰਨੇ ਮਰਜ਼ੀ ਆਈ ਜਾਣ।
ਹਾਂਜੀ ਹਾਂਜੀ, ਇਸ ਤਰ੍ਹਾਂ ਇਸ ਤਰ੍ਹਾਂ। ਸੋ ਸਾਨੂੰ ਵਰਕਰਸ ਦੀ ਲੋੜ ਹੈਗੀ ਆ, ਪਰ ਇਹ ਹੋਵੇ ਵੀ ਜਿਹੜੇ ਬਾਹਰੋਂ ਆ ਰਹੇ ਵਰਕਰ ਆ ਉਹ ਸਾਡੀ ਮੂਲ ਪੋਪੂਲੇਸ਼ਨ ਦੇ ਉੱਤੇ ਭਾਰੂ ਪੈ ਜਾਣ।
ਹੂੰ ਹੂੰ ਹੂੰ
ਹਨਾ, ਸਾਡੀ ਸਾਡੀ ਆਇਡੈਂਟੀਟੀ ਨੂੰ ਥ੍ਰੈਟ ਬਣ ਜਾਣ। ਅਸੀਂ ਜਿਹੜੇ ਲੋਕ ਵਿਦੇਸ਼ਾਂ ਵਿੱਚ ਆਏ ਆ, ਅਸੀਂ ਇਹਨਾਂ ਦੀ ਮੂਲ ਆਇਡੈਂਟੀਟੀ ਲਈ ਥ੍ਰੈਟ ਨਹੀਂ ਬਣ ਰਹੇ, ਅਸੀਂ ਇਹਨਾਂ ਤੇ ਓਵਰਪਾਵਰ ਨਹੀਂ ਹੋ ਰਹੇ।
ਜੀ ਜੀ। ਹੂੰ ਹੂੰ। ਜੀ ਜੀ।
ਉਹ ਸਾਨੂੰ ਇੱਕ ਰੈਗੂਲਰ ਵੀਜ਼ਾ ਦੇ ਥਰੂ ਜਾਂ ਟਰਾਂਸਪੇਰੈਂਟ ਸਿਸਟਮ ਦੇ ਥਰੂ ਇੱਥੇ ਲੈ ਕੇ ਆ ਰਹੇ ਹੈਗੇ।
ਹੂੰ ਹੂੰ।
ਉੱਥੋਂ ਤਾਂ ਜਿਹੜਾ ਉੱਠਦਾ ਵੀ ਟਿਕਟ ਲੈ ਕੇ ਚਲੋ ਪੰਜਾਬ। ਹੁਣ ਅੱਧਾ ਹਿਮਾਚਲ ਆ ਜਿਹੜਾ ਉਹ ਉਹ ਆ ਮੋਹਾਲੀ ਦੇ ਆਲੇ ਦੁਆਲੇ ਤੁਰਿਆ ਫਿਰਦਾ ਹੈਗਾ ਨਾ।
ਜੀ।
ਸੋ ਇਸ ਤਰ੍ਹਾਂ ਹੀ ਬਿਹਾਰ, ਬੰਗਾਲ ਤੋਂ ਜਾਂ ਜਿਸ ਤੋਂ ਵੀ ਜਿਹੜੇ ਲੋਕ ਆ ਰਹੇ।
ਹੂੰ ਹੂੰ ਹੂੰ। ਜੀ ਜੀ।
ਸੋ ਜਦੋਂ ਤੁਸੀਂ ਮੂਲ ਪੋਪੂਲੇਸ਼ਨ ਤੇ ਓਵਰਪਾਵਰ ਹੋ ਗਏ, ਸਾਡੀ ਥ੍ਰੈਟ ਇਹ ਹੈਗੀ ਆ।
ਹੂੰ।
ਉੱਤਰਾਖੰਡ ਦੀ ਥ੍ਰੈਟ ਵੀ ਇਹੀ ਹੈਗੀ ਆ ਵੀ ਉੱਥੇ ਹੋਰ ਰਾਜਾਂ ਤੋਂ, ਬੰਗਾਲ ਤੋਂ, ਬਿਹਾਰ ਤੋਂ ਜਾਂ ਹੋਰ ਰਾਜਸਥਾਨ ਤੋਂ, ਜਿੱਥੋਂ ਉਹ ਮੰਨਦੇ ਹੈਗੇ ਆ ਵੀ ਉਹ ਪਾਪੂਲੇਸ਼ਨ ਜਾ ਰਹੀ ਹੈਗੀ ਆ।
ਜੀ।
ਖਾਸ ਕਰਕੇ ਥ੍ਰੈਟ ਤਾਂ ਇਹ ਹੈਗਾ ਵੀ ਮੁਸਲਿਮ ਪਾਪੂਲੇਸ਼ਨ ਜਾ ਰਹੀ ਹੈਗੀ, ਉਹ ਇਸ ਕਰਕੇ ਕਰ ਰਹੇ।
ਹੂੰ।
ਬਹਾਨਾ ਤਾਂ ਕੋਈ ਵੀ ਹੋ ਸਕਦਾ।
ਜੀ।
ਇਸੇ ਤੌਰ ਤੇ ਪੰਜਾਬ ਸਰਕਾਰ ਆ ਜਿਹੜੀ ਇਹ ਕਰ ਸਕਦੀ ਹੈ, ਈਵਨ ਜਿਹੜੀਆਂ ਪ੍ਰਾਪਰਟੀਆਂ ਲੈ ਵੀ ਲਈਆਂ ਗਈਆਂ ਨੇ ਉਹਨਾਂ ਦੀ ਵੀ ਕਿਸੇ ਤਰ੍ਹਾਂ ਸਕਰੂਟਨਾਈਜ਼ ਕਰਕੇ ਕਿਤੇ ਨਾ ਕਿਤੇ ਉਹਨਾਂ ਨੂੰ ਹੱਕ ਤੋਂ ਵਾਂਝਿਆ ਕਰਨਾ ਚਾਹੀਦਾ।
ਹੂੰ ਹੂੰ।
ਅਦਰਵਾਈਜ਼ ਇਹਨਾਂ ਨੇ ਸਾਨੂੰ ਓਵਰਪਾਵਰ ਕਰ ਲੈਣਾ, ਅਸੀਂ ਤੀਹ ਪਰਸੈਂਟ ਰਹਿ ਜਾਣਾ, ਉਹਨਾਂ ਨੇ ਸੱਤਰ ਪਰਸੈਂਟ।
ਉਹਨਾਂ ਨੇ ਸੱਤਰ ਪਰਸੈਂਟ, ਬਿਲਕੁਲ ਜੀ। ਔਰ ਉਦੋਂ ਜਿਹੜਾ ਹੈਗਾ ਫਿਰ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਉਹ ਸਵਾਲ ਜ਼ਰੂਰ ਖੜਾ ਕਰਨਗੀਆਂ ਕਿ ਸਾਡੇ ਪੁਰਖਿਆਂ ਨੇ ਕਿਉਂ ਨਹੀਂ ਜਿਹੜਾ ਹੈਗਾ ਇਹ ਕਦਮ ਚੁੱਕਿਆ ਹੈਗਾ। ਔਰ ਇਸ ਦੇ ਵਿੱਚ ਨਾ ਤੇ ਤੁਸੀਂ ਆਪਾਂ ਕਹੀਏ ਕਿ ਅੱਤਵਾਦੀ ਜਾਂ ਵੱਖਵਾਦੀ ਹੋ ਜਾਂਦੇ, ਕਿਉਂਕਿ ਇਹ ਲੋ ਜੇ ਇਹ ਲਾਅ ਜੇ ਬਾਕੀ ਦੇ ਰਾਜਾਂ ਦੇ ਵਿੱਚ ਹੈਗਾ ਏ, ਜੇ ਆਪਾਂ ਕਹੀਏ ਕਿ ਹੁਣ ਉੱਤਰਾਖੰਡ ਨੇ ਕਰਤਾ ਏ, ਇਸ ਤੋਂ ਇਲਾਵਾ ਸਾਡੇ ਗਵਾਂਢੀ ਸੂਬੇ ਹਿਮਾਚਲ ਦੇ ਵਿੱਚ ਇਹ ਵਾਲਾ ਕਾਨੂੰਨ ਹੈਗਾ ਏ, ਔਰ ਭਾਰਤ ਦੇ ਹੋਰ ਵੀ ਬਹੁਤ ਸਾਰੇ ਜਿਹੜੇ ਸੂਬੇ ਨੇ ਜਿਹੜੇ ਇਸੇ ਲਾਅ ਦੇ ਅਧੀਨ ਚੱਲਦੇ ਨੇ, ਤੇ ਫਿਰ ਇਹ ਮਤਾ ਪੰਜਾਬ ਦੇ ਵਿੱਚ ਕਿਉਂ ਨਹੀਂ ਪਾਸ ਜਿਹੜਾ ਹੈ ਕੀਤਾ ਜਾ ਸਕਦਾ? ਤੇ ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਦਿੱਲੀ ਦੀ। ਦਿੱਲੀ ਦੇ ਵਿੱਚ ਕੇਜਰੀਵਾਲ ਹੋਣਾਂ ਦਾ ਆਪਾਂ ਕਹਿ ਲਈਏ ਕਿ ਗੜ ਟੁੱਟਾ ਹੈ, ਔਰ ਉਸ ਤੋਂ ਬਾਅਦ ਲੰਮੇ ਸਮੇਂ ਬਾਅਦ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਆਪਣਾ ਸੀਐਮ ਹੈ ਉਹ ਅਨਾਉਂਸ ਕੀਤਾ ਹੈਗਾ। ਬੀਬੀ ਰੇਖਾ ਗੁਪਤਾ ਜੀ ਜਿਹੜੇ ਨੇ ਦਿੱਲੀ ਦੇ ਚੀਫ ਮਿਨਿਸਟਰ ਬਣੇ ਹੈਗੇ ਆ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ ਇਸ ਨੂੰ?
ਹਾਂਜੀ ਹਾਂਜੀ ਸੋ ਉਹਨਾਂ ਨੇ ਅਰਵਿੰਦ ਕੇਜਰੀਵਾਲ ਦਾ ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ ਤਮਾਸ਼ਾ ਸੀਗਾ ਉਹਨੂੰ ਖਤਮ ਕਰ ਦਿੱਤਾ ਹੋਇਆ।
ਹੂੰ
ਬੇਸ਼ੱਕ ਉਹ ਕਿਸੇ ਬਦਲਾਅ ਦੇ ਨਾਂ ਤੇ ਆਏ ਸੀ, ਪਰ ਬਦਲਾਅ ਕਰਦੇ ਕਰਦੇ ਆਪ ਹੀ ਬਦਲ ਗਏ। ਸੋ ਉਹ ਸ਼ਿਕਾਰ ਹੋ ਗਏ ਉਸੇ ਪੋਲਿਟਿਕਸ ਦਾ ਜਿਹੜੀ ਪੋਲਿਟਿਕਸ ਨੂੰ ਉਹ ਬਦਲਣ ਆਏ ਸੀ। ਸੋ ਉਹਨਾਂ ਦੀਆਂ ਐਂਬੀਸ਼ਨਸ, ਉਹਨਾਂ ਦੀਆਂ ਲਾਲਸਾਵਾਂ, ਉਹਨਾਂ ਦੇ ਲਾਲਚ ਜਾਂ ਉਹਨਾਂ ਦੀਆਂ ਕਾਰਵਾਈਆਂ ਸੀਗੀਆਂ ਜਿਹੜੀਆਂ ਮੇਨ ਸਟ੍ਰੀਮ ਪੋਲਿਟਿਕਸ ਵਾਲੀਆਂ ਹੀ ਹੋ ਗਈਆਂ। ਸੋ ਸੁਪਨਾ ਸੀ ਜਿਹੜਾ ਟੂਰ ਹੋ ਗਿਆ। ਅਸੀਂ ਪਿਛਲੇ ਪ੍ਰੋਗਰਾਮ 'ਚ ਵੀ ਕਿਹਾ ਸੀ ਵੀ ਇਹਨੇ ਭਾਰਤ ਦੇ ਲੋਕਾਂ ਦੀ ਜਿਹੜੀ ਅਲਟਰਨੇਟਿਵ ਪੋਲਿਟਿਕਸ ਆ ਉਹਦਾ ਸੁਪਨਾ ਤੋੜ ਦਿੱਤਾ ਹੋਇਆ ਅਰਵਿੰਦ ਕੇਜਰੀਵਾਲ ਨੇ।
ਹੂੰ
ਐਨੇ ਉੱਚੀ ਸੁਪਨੇ ਦਿਖਾ ਕੇ ਤੇ ਉਹ ਸੁਪਨਿਆਂ ਵਿੱਚੋਂ ਨਿਕਲਿਆ ਕੁਛ ਨਹੀਂ। ਆਮ ਲੋਕਾਂ ਵਿੱਚ ਹੁਣ ਇਹ ਭਾਵਨਾ ਚੱਲੇਗੀ ਵੀ ਕਾਂਗਰਸ ਜਾਂ ਭਾਰਤੀ ਜਨਤਾ ਪਾਰਟੀ ਤੋਂ ਬਿਨਾਂ ਕੋਈ ਹੋਰ ਜਿਹੜਾ ਅਲਟਰਨੇਟ ਆ ਉਹ ਚੱਲ ਹੀ ਨਹੀਂ ਸਕਦਾ, ਹਨਾ। ਸੋ ਉਹਨੇ ਉਹ ਥਰਡ ਪੋਲਿਟਿਕਸ ਦਾ ਸੁਪਨਾ ਤੋੜ ਦਿੱਤਾ।
ਹੂੰ ਹੂੰ ਹੂੰ
ਸੋ ਬੀਬੀ ਰੇਖਾ ਗੁਪਤਾ, ਭਾਰਤੀ ਜਨਤਾ ਪਾਰਟੀ ਨੇ ਕਾਫੀ ਸੀਟਾਂ ਜਿੱਤ ਲਈਆਂ ਨੇ। ਬੀਬੀ ਰੇਖਾ ਗੁਪਤਾ ਜਿਹੜੇ ਸ਼ੁਰੂ ਤੋਂ ਭਾਰਤੀ ਜਨਤਾ ਪਾਰਟੀ ਨਾਲ ਜੁੜੇ ਆ, ਵਿਦਿਆਰਥੀ ਵਿੰਗ ਤੋਂ ਸ਼ੁਰੂ ਹੋਏ ਆ, ਪਰ ਬਹੁਤ ਤਿੱਖੀਆਂ ਟਿੱਪਣੀਆਂ, ਬਹੁਤ ਹਲਕੀਆਂ ਟਿੱਪਣੀਆਂ ਅਰਵਿੰਦ ਕੇਜਰੀਵਾਲ ਦੇ ਖਿਲਾਫ ਕੀਤੀਆਂ ਹੋਈਆਂ ਸੋਸ਼ਲ ਮੀਡੀਆ ਤੇ ਉਹਨਾਂ ਦੀਆਂ ਜਿਹੜੀਆਂ ਸਰਕੂਲੇਟ ਹੋ ਰਹੀਆਂ ਨੇ। ਸੋ ਰਾਜਨੀਤੀਵਾਨਾਂ ਨੂੰ ਜਿਹੜੀ ਰਾਜਨੀਤਿਕ ਵਿਰੋਧਤਾ ਹੈ ਉਹ ਆਪਣੇ ਥਾਂ ਹੁੰਦੀ ਹੈਗੀ ਆ, ਪਰ ਇਹਨਾਂ ਨੈਤਿਕਤਾ ਤੋਂ ਥੱਲੇ ਡਿੱਗ ਕੇ ਕਿਸੇ ਰਾਜਨੀਤੀਵਾਨ ਦੇ ਖਿਲਾਫ ਟਿੱਪਣੀਆਂ ਕਰਨੀਆਂ, ਅਸੀਂ ਸਮਝਦੇ ਹਾਂ ਵੀ ਇਹ ਇੱਕ ਸਿਵਲਾਈਜ਼ਡ ਜਿਹੜੀ ਹੈਗੀ ਸੁਸਾਇਟੀ ਆ ਉਹਦਾ ਦੱਸ ਨਹੀਂ ਪਾਉਂਦੀ।
ਹੂੰ
ਸੋ ਕਾਫੀ ਤਿੱਖੀਆਂ ਟਿੱਪਣੀਆਂ ਨੇ ਜਿਹੜੀਆਂ ਉਹਨਾਂ ਦੀਆਂ ਸੋਸ਼ਲ ਮੀਡੀਆ ਤੇ ਪੁਰਾਤਨ ਹੋਈਆਂ, ਗਾਲੀ ਗਲੋਚ ਵਰਗੀ ਜਿਹੜੀ ਭਾਸ਼ਾ ਹੈਗੀ ਆ ਅਰਵਿੰਦ ਕੇਜਰੀਵਾਲ ਦੇ ਖਿਲਾਫ ਜਾਂ ਹੋਰ ਲੋਕਾਂ ਦੇ ਖਿਲਾਫ ਵਰਤੀ ਆ।
ਜੀ। ਹੂੰ
ਸੋ ਇਹ ਸਿਵਲਾਈਜ਼ਡ ਸੁਸਾਇਟੀ ਵਿੱਚ ਚੱਲਦੀਆਂ ਨੇ।
ਹੂੰ
ਹੁਣ ਭਾਜਪਾ ਨੇ ਉਹਨਾਂ ਨੂੰ ਮੁੱਖ ਮੰਤਰੀ ਬਣਾ ਕੇ ਸੰਦੇਸ਼ ਕੀ ਦਿੱਤਾ ਇਹ ਵੀ ਦੇਖਣਾ ਬੀਬੀ, ਉਹ ਵੀ ਉਹ ਇਸ ਤਰ੍ਹਾਂ ਦੇ ਕਲਚਰ ਨੂੰ ਪ੍ਰਮੋਟ ਕਰਨਾ ਚਾਹੁੰਦੀ ਹੈ ਭਾਜਪਾ।
ਜੀ ਬਿਲਕੁਲ। ਹੂੰ ਜੀ ਜੀ।
ਜਿਹੜੇ ਲੋਕ ਇੰਨੀਆਂ ਘਟੀਆ ਟਿੱਪਣੀਆਂ ਕਰਦੇ ਨੇ, it means ਭਾਜਪਾ ਉਹਨਾਂ ਨੂੰ ਪ੍ਰਮੋਟ ਕਰਨਾ ਚਾਹੁੰਦੀ ਆ।
ਹੂੰ ਹੂੰ ਜੀ ਜੀ।
ਕਪਿਲ ਮਿਸ਼ਰਾ ਨੂੰ ਜਿਹੜਾ ਹੈਗਾ ਮੰਤਰੀ ਬਣਾਇਆ, ਔਰ ਕਪਿਲ ਮਿਸ਼ਰਾ ਬਾਰੇ ਹੈਗਾ ਉਹਨੇ ਇੱਕ ਕੱਟੜ ਹਿੰਦੂ ਦਾ WhatsApp group ਬਣਾਇਆ ਹੋਇਆ, ਔਰ ਉਹਦੇ ਵਿੱਚ ਘੱਟ ਗਿਣਤੀਆਂ ਦੇ ਖਿਲਾਫ, ਸਿੱਖਾਂ ਦੇ ਖਿਲਾਫ, ਦਲਿਤਾਂ ਦੇ ਖਿਲਾਫ, ਮੁਸਲਮਾਨਾਂ ਦੇ ਖਿਲਾਫ ਨਿਊਜ਼ ਲਾਉਂਡਰੀ ਨੇ ਇੱਕ ਸਟੋਰੀ ਕਰੀ ਸੀ ਵੀ ਉਹਦੇ 'ਚ ਬਹੁਤ ਕੁਛ ਹੈ ਵੀ ਜਿਹਾਦ ਕਰਿਆ ਜਾਵੇ ਇਹਨਾਂ ਮੁਸਲਮਾਨਾਂ ਤੇ ਸਿੱਖਾਂ ਦੇ ਖਿਲਾਫ ਹਮਲੇ ਜਿਹੜੀ ਜੋ ਕੁਛ ਵੀ ਹੈ ਉਹ ਆਇਆ।
ਹੂੰ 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 ਹੂੰ
ਸੋ ਕਪਿਲ ਮਿਸ਼ਰਾ ਨੂੰ ਮੁੱਖ ਮੰਤਰੀ ਬਣਾ ਕੇ ਤੇ ਹਮ ਸੌਰੀ ਮੰਤਰੀ ਬਣਾ ਕੇ ਤੇ ਰੇਖਾ ਗੁਪਤਾ ਨੂੰ ਮੁੱਖ ਮੰਤਰੀ ਬਣਾ ਕੇ ਭਾਜਪਾ ਕੀ ਸੰਦੇਸ਼ ਦੇ ਰਹੀ ਹੈ, ਇਸ ਸੰਦੇਸ਼ ਦੀਆਂ ਜਿਹੜੀਆਂ ਰੈਮੀਫਿਕੇਸ਼ਨਸ ਨੂੰ ਸਮਝਣ ਦੀ ਲੋੜ ਹੈਗੀ ਆ।
ਮੰਤਰੀ ਬਣਾ ਕੇ। ਜੀ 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 ਬਿਲਕੁਲ ਜੀ। ਦੂਜੇ